ਪੰਜਾਬ ਸਮੇਤ ਲੁਧਿਆਣਾ 'ਚ ਵੀ ਅੱਜ ਦੂਜੇ ਦਿਨ ਸਿਵਲ ਹਸਪਤਾਲ 'ਚ ਡਾਕਟਰਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਇਸੇ ਦੌਰਾਨ ਉਹਨਾਂ ਜਿੱਥੇ 3 ਘੰਟਿਆਂ ਲਈ ਓਪੀਡੀ ਸਿਸਟਮ ਬੰਦ ਰੱਖਿਆ, ਤਾਂ ਉੱਥੇ ਹੀ ਉਹਨਾਂ ਜ਼ਿਕਰ ਕੀਤਾ ਕਿ ਉਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ, ਪਰ ਬਾਵਜੂਦ ਇਸ ਦੇ ਸਰਕਾਰ ਨੇ ਮੀਟਿੰਗ ਦਾ ਸਮਾਂ ਦਿੱਤਾ ਹੈ ਤੇ ਕਿਹਾ ਕਿ ਇਸ ਦੇ ਨਾਲ ਬੇਸ਼ੱਕ ਲੋਕ ਪ੍ਰਭਾਵਿਤ ਹੋ ਰਹੇ ਨੇ, ਪਰ ਉਹਨਾਂ ਦੀਆਂ ਮੰਗਾਂ ਜਾਇਜ਼ ਨੇ। ਉਹਨਾਂ ਕਿਹਾ ਜਿਸ ਵਿੱਚ ਨਵੀਂ ਡਾਕਟਰਾਂ ਦੀ ਭਰਤੀ ਕਰਨਾ, ਸਿਕਿਉਰਿਟੀ ਸਿਸਟਮ ਤੋਂ ਇਲਾਵਾ ਪ੍ਰਮੋਸ਼ਨਾਂ ਜਿਹੇ ਮੁੱਦੇ ਨੇ ਜਿਨ੍ਹਾਂ ਨੂੰ ਪੂਰਾ ਕੀਤਾ ਜਾਏ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਮੇਰਾ ਨਾਮ ਡਾਕਟਰ ਸਿਮਰਨਜੀਤ ਸਿੰਘ ਹੈ, ਮੈਂ ਜਨਰਲ ਸਕੱਤਰ ਹਾਂ ਜੀ ਪੀਸੀਐਮਐਸ ਸਟੇਟ ਦਾ। ਅੱਜ ਮੈਂ ਲੁਧਿਆਣੇ ਐਜ਼ ਅ ਆਬਜ਼ਰਵਰ ਮੋਟੀਵੇਟ ਕਰਨ ਆਇਆ ਹਾਂ ਲੁਧਿਆਣੇ ਸਿਵਲ ਹਸਪੀਟਲ ਦੇ ਡਾਕਟਰਸ ਨੂੰ ਕਿ ਆਪਣੀ ਜਿਹੜੀ ਜੰਗ ਹੈ ਉਹ ਜਾਇਜ਼ ਹੈ। ਆਪਾਂ ਮਰੀਜ਼ਾਂ ਦਾ ਨੁਕਸਾਨ ਕਰੇ ਬਿਨਾਂ ਅੱਧੇ ਦਿਨ ਦੀ ਓਪੀਡੀ ਦੇਖ ਕੇ, 11 ਵਜੇ ਤੋਂ ਬਾਅਦ ਸਾਰੇ ਮਰੀਜ਼ਾਂ ਨੂੰ ਦੇਖ ਕੇ ਵੀ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਤੇ ਸਰਕਾਰ ਦੇ ਉੱਤੇ ਇਹਦਾ ਬਹੁਤ ਪ੍ਰਭਾਵ ਪੈ ਗਿਆ। ਸਰਕਾਰ ਇਸ ਟਾਈਮ ਬੈਕਫੁੱਟ ਤੇ ਹੈ। ਸਾਨੂੰ ਕੱਲ੍ਹ ਨੂੰ ਇੱਕ ਮੀਟਿੰਗ ਲਈ ਬੁਲਾਇਆ ਗਿਆ ਹੈ। ਸਾਨੂੰ ਇਹ ਆਸ ਹੈ ਕਿ ਹੁਣ ਸਾਡੀ ਜਿਹੜੀਆਂ ਮੰਗਾਂ ਜਾਇਜ਼ ਹੈ ਤੇ ਜਿਹੜੀਆਂ ਸਾਡੀਆਂ ਪੁਰਾਣੀਆਂ 2.5-3 ਮਹੀਨੇ ਨਾਲ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ, ਉਹਦੇ ਸਰਕਾਰ ਦੇ ਆਪ ਨੁਮਾਇੰਦਿਆਂ ਨੇ, ਜਿੰਨੇ ਵੀ ਸਾਨੂੰ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬਾਨ ਮਿਲੇ ਆ, ਉਹਨਾਂ ਨੇ ਮੰਨਿਆ ਕਿ ਜਾਇਜ਼ ਹੈ। ਸਾਨੂੰ ਇਹ ਉਮੀਦ ਹੈ ਵੀ ਕੱਲ੍ਹ ਨੂੰ ਸਾਡਾ ਜਿਹੜਾ ਨੋਟੀਫਿਕੇਸ਼ਨ ਹੈ, ਸਾਡਾ ਹੱਲ ਨਿਕਲ ਜਾਏਗਾ। ਸਾਨੂੰ ਜਿਹੜੀਆਂ ਸਾਡੀਆਂ ਜਾਇਜ਼ ਚਾਰ ਮੰਗਾਂ ਹੈ, ਉਹਨਾਂ ਦਾ ਹੱਲ ਮਿਲ ਜਾਏਗਾ ਤੇ ਅਸੀਂ ਅੱਗੇ ਹੋਰ ਹੜਤਾਲ ਨਹੀਂ ਕਰਨਾ ਚਾਹੁੰਦੇ। ਪਰ ਜੇ ਸਰਕਾਰ ਹਜੇ ਵੀ ਟਾਲ ਮਟੋਲ ਕਰਦੀ ਹੈ, ਮਿੱਠੇ ਲਾਰੇ ਲਾਉਂਦੀ ਹੈ, ਕੋਈ ਨੋਟੀਫਿਕੇਸ਼ਨ ਨਹੀਂ ਦਿੰਦੀ, ਸਿਰਫ ਇੱਕ ਵਰਬਲ ਅਸ਼ੋਰੈਂਸ ਦਿੰਦੀ ਹੈ, ਫਿਰ ਸਾਨੂੰ ਸਰਕਾਰ ਦੇ ਖਿਲਾਫ ਆਪਣੀ ਜਿਹੜੀ ਸਟ੍ਰਾਈਕ ਦੀ ਕਾਲ ਹੈ ਹੋਰ ਤੇਜ਼ ਕਰਨੀ
ਸਰ, ਅੱਜ ਧਰਨਾ ਪ੍ਰਦਰਸ਼ਨ ਦਾ ਦੂਸਰਾ ਦਿਨ ਹੈ। ਕਿਸ ਤਰ੍ਹਾਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਰ ਦੇਖੋ, ਅੱਜ ਸਾਡੇ ਸੰਘਰਸ਼ ਦਾ ਦੂਸਰਾ ਦਿਨ ਹੈ। ਜੋ ਅਸੀਂ ਅੱਜ ਸੰਘਰਸ਼ ਹੈ ਚਲਾਇਆ ਹੈ, ਪੰਜਾਬ ਦਾ ਜਿਹੜਾ ਹੈਲਥ ਸਿਸਟਮ ਵਿਗੜ ਰਿਹਾ ਉਹਨੂੰ ਬਚਾਉਣ ਦੇ ਲਈ ਚਲਾਇਆ ਹੈ। ਜੋ ਪੰਜਾਬ ਦੇ ਹੈਲਥ ਸਿਸਟਮ ਦੇ ਵਿੱਚ ਨਵੇਂ ਡਾਕਟਰ ਨਹੀਂ ਆ ਰਹੇ ਤੇ ਜਿਹੜੇ ਡਾਕਟਰ ਛੱਡ ਕੇ ਜਾ ਰਹੇ ਹੈ, ਤਾਂ ਕਿ ਨਾ ਛੱਡ ਕੇ ਜਾਣ ਤੇ ਡਾਕਟਰ ਨਵੇਂ ਆਉਣ ਤੇ ਪ੍ਰੋਪਰ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਏ, ਉਹਦੇ ਲਈ ਚਲਾਇਆ ਹੈ। ਸਰਕਾਰ ਦੇ ਆਸ਼ਵਾਸਨਾਂ ਤੋਂ ਬਾਅਦ ਅਸੀਂ ਜਿਹੜੀ ਹੈ ਸਟ੍ਰਾਈਕ ਫੁੱਲ ਡੇ ਦੀ ਕਰਨੀ ਸੀਗੀ, ਅਸੀਂ ਇਹ 3 ਘੰਟਿਆਂ ਦੀ ਸਟ੍ਰਾਈਕ ਕਰੀ ਹੈ। ਕੱਲ੍ਹ ਵੀ ਸਟ੍ਰਾਈਕ ਕਰੀ ਹੈ। ਜੋ 11 ਵਜੇ ਤੋਂ ਬਾਅਦ ਪੇਸ਼ੈਂਟ ਆਏ, ਅਸੀਂ ਓਵਰ ਟਾਈਮ ਲਗਾ ਕੇ ਉਹ ਸਾਰੇ ਪੇਸ਼ੈਂਟ ਦੇਖ ਕੇ ਗਏ ਓਪੀਡੀ ਦੇ ਵਿੱਚ ਤੇ ਅੱਜ ਵੀ ਜਿਹੜੇ ਪੇਸ਼ੈਂਟ ਆਉਣਗੇ 11 ਵਜੇ ਤੋਂ ਬਾਅਦ, ਅਸੀਂ ਸਾਰੇ ਪੇਸ਼ੈਂਟ ਦੇਖ ਕੇ ਹੀ ਜਾਵਾਂਗੇ। ਤੇ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਮੇਨ ਤਿੰਨ ਮੰਗਾਂ ਨੇ। ਪਹਿਲੀ ਮੰਗ ਕਿ ਸਾਡਾ ਜਿਹੜਾ ਏਸੀਪੀ ਉਹ ਬਹਾਲ ਕਰਿਆ ਜਾਏ। ਦੂਸਰੀ ਮੰਗ ਜਿਹੜਾ ਕਿ ਆਪਣਾ ਸਾਨੂੰ ਪ੍ਰੋਪਰ ਸਿਕਿਉਰਿਟੀ ਦਿੱਤੀ ਜਾਏ। ਤੀਸਰੀ ਮੰਗ ਜਿਹੜੀ ਕਿ ਹਰ ਸਾਲ ਪ੍ਰੋਪਰ ਕੇਡਰ ਦੇ ਵਿੱਚ ਭਰਤੀਆਂ ਕਰੀ ਜਾਣ। ਉਹ ਅਸੀਂ ਮੰਗਾਂ ਸਰਕਾਰ ਤੋਂ ਮੰਗਵਾ ਕੇ ਹੀ ਹੜਤਾਲ ਵਾਪਸ ਲਵਾਂਗੇ।
ਸਰ, ਮੀਟਿੰਗ ਕਦੋਂ ਹੈ?
ਸਰ, ਕੱਲ੍ਹ ਸਾਡੀ ਮੀਟਿੰਗ ਹੈ ਜੀ ਫਾਈਨੈਂਸ ਮਿਨਿਸਟਰੀ ਦੇ ਨਾਲ। ਉਸ ਤੋਂ ਬਾਅਦ ਇਸ ਹੜਤਾਲ ਦਾ ਕੀ ਰੁਖ ਬਣੇਗਾ, ਜੇ ਤਾਂ ਸਰਕਾਰ ਸਾਨੂੰ ਰਿਟਨ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੰਦੀ ਹੈ ਤਾਂ we'll call off the strike। ਜੇ ਸਰਕਾਰ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਤਾਂ ਸਟ੍ਰਾਈਕ ਅਸੀਂ ਹੋਰ ਇੰਟੈਂਸੀਫਾਈ ਕਰਾਂਗੇ।